ਜਿੰਨਾ ਘਾਣ ਕੀਤਾ ਸਾਡੇ ਲੀਡਰਾਂ ਨੇ ਕੀਤਾ, ਸਾਡਾ ਜਿੰਨਾ ਘਾਣ ਕੀਤਾ ਸਾਡੇ ਸਿਆਸੀਆਂ ਕੀਤਾ। ਮੈਨੂੰ ਇਹ ਗੱਲ ਕਹਿਣ ਤੋਂ ਗੁਰੇਜ਼ ਕੋਈ ਨਹੀਂ, ਉਹਨਾਂ ਨੇ ਸਾਡੀ ਨਬਜ ਫੜ ਲਈ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਆਟਾ ਦਾਲ ਫ੍ਰੀ ਦਿਓ, ਬੱਤੀ ਫ੍ਰੀ ਦਿਓ, ਚਾਹ ਪੱਤੀ ਫ੍ਰੀ ਦਿਓ, ਇਹਨਾਂ ਦੇ ਕੋਲੋਂ ਜਿੱਥੇ ਮਰਜ਼ੀ ਨਾਅਰੇ ਮਰਾ ਲਓ, ਇਹਨਾਂ ਝੰਡਾ ਚੁੱਕ ਕੇ ਤੁਰ ਹੀ ਪੈਣਾ, ਜਿੰਦਾਬਾਦ ਮੁਰਦਾਬਾਦ, ਜਿੰਦਾਬਾਦ ਮੁਰਦਾਬਾਦ, ਇਹਨਾਂ ਕਰਕੇ ਆ ਜਾਣਾ। ਉਹਨਾਂ ਸਾਡੀ ਨਬਜ ਫੜੀ ਆ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਆ, ਵੱਡੇ ਘੱਲੂਘਾਰੇ ਦਾ ਬਦਲਾ ਲੈਣ ਵਾਸਤੇ ਸਾਰੀ ਲੀਡਰਸ਼ਿਪ ਚੱਲੀ ਆ ਤੇ ਕੋਈ ਬੰਦਾ ਕਿਸੇ ਦੀਆਂ ਲੱਤਾਂ ਨਹੀਂ ਖਿੱਚਣ ਡਿਆ, ਕੋਈ ਬੰਦਾ। ਇੱਥੇ ਤੇ ਗੁਰਦੁਆਰੇ ਜੇ ਦੋ ਚਾਰ ਮੋਹਤਬਰ ਇੱਕ ਧੜੇ ਦੇ ਬੈਠੇ ਹੋਣ ਤੇ ਦੂਜੇ ਵਾਲੇ ਆ ਜਾਣ ਤੇ ਪਹਿਲੇ ਉੱਠ ਕੇ ਘਰ ਨੂੰ ਚੱਲ ਜਾਂਦੇ, ਆਪਾਂ ਚੱਲੇ, ਇਹ ਕਿੱਧਰ ਆ ਗਏ ਆ। ਆ ਗੁਰਦੁਆਰਿਆਂ 'ਚ ਭੀੜ ਘੱਟ ਕਿਉਂ ਆ? ਗੁਰਦੁਆਰੇ ਤੇ ਬਣਾਏ ਅਸੀਂ ਮਹੱਲਿਓ ਮਹੱਲੀ, ਫਲਾਣੇ ਮਹੱਲੇ ਮੇਲਾ, ਅਸੀਂ ਜਦੋਂ ਸਾਡੇ ਮਹੱਲੇ ਹੋਊ ਅਸੀਂ ਆਪਣੇ ਮਹੱਲੇ ਵਾਲੇ ਜਾਵਾਂਗੇ, ਅਸੀਂ ਦੂਜੇ ਮਹੱਲੇ ਮੱਥਾ ਟੇਕਣ ਕਿਉਂ ਜਾਈਏ? ਇਹੋ ਹੀ ਗੱਲ ਆ ਨਾ।